ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ ਨਾ, ਤਾਂ ਕਰਕੇ ਫਿਰ ਆਪਾਂ ਖੇਤ 'ਚ ਗੇੜਾ ਜਿਹਾ ਮਾਰਨ ਆ ਗਏ ਤੇ, ਕਿਉਂਕਿ ਜੀਰੀ ਵੀ ਬਸ ਆਈ ਵੀ ਉਹ ਸਮਝ ਲਓ ਹਨਾ। ਇੱਕ ਮੀਂਹ ਬਹੁਤ ਜ਼ਿਆਦਾ ਸੀਗਾ, ਤਾਂ ਕਰਕੇ ਇੱਕ ਆਪਾਂ ਨੇ ਦੇਖਣਾ ਸੀਗਾ ਰਾਤ ਜਿਹੜਾ ਗੱਠਾਂ ਬਣਾਉਣ ਲੱਗੇ ਵੀ ਸੀਗੀ ਮਸ਼ੀਨ, ਵੀ ਬਣਾ ਗਈ ਜਾਂ ਨਹੀਂ ਹੈ ਨਾ। ਤੇ ਗੱਠਾਂ ਤਾਂ ਸਾਰੀਆਂ ਟੋਟਲੀ ਬਣਾ ਗਏ ਹੈ ਨਾ, ਬਣਾ ਗਏ ਗੱਠਾਂ ਤਾਂ ਸਾਰੀਆਂ ਟੋਟਲੀ। ਮੇਰੇ ਅਕੋਰਡਿੰਗ ਯਾਰ ਖੇਤ ਚੋਂ 125 ਜਾਂ 150 ਇੱਕ ਕਿੱਲੇ ਚੋਂ ਇੰਨੀ ਕੁ ਤਾਂ ਬਣਦੀ ਹੋਊਗੀ ਆਰਾਮ ਨਾਲ, ਹਨਾ। ਬਾਕੀ ਮੀਂਹ ਬਹੁਤ ਜ਼ਿਆਦਾ, ਹੁਣ ਤਾਂ ਵੈਸੇ ਹਟ ਗਿਆ, ਤਾਂ ਕਰਕੇ ਬੱਦਲ ਇੰਨਾ ਜ਼ਿਆਦਾ ਬੱਦਲ ਤਾਂ ਨਾ ਮਿੰਟ 'ਚ ਮੀਂਹ ਆ ਗਿਆ। ਹੁਣ ਦੇਖਦੇ ਆ, ਚੱਕ ਕੇ ਲੈ ਕੇ ਜਾਉਂਗੇ ਤੇ ਉਹਦੇ ਬਾਅਦ ਕਰਦੇ ਆ ਫਿਰ ਖੇਤ ਤਿਆਰ ਹੈ ਨਾ, ਆਲੂ ਉਲੂਆਂ ਖਾਤਰ। ਤੇ ਇੱਧਰ ਚਾਚੇ ਉਹਨਾਂ ਨੇ ਆਲੂ ਲਾਏ ਤੇ, ਤੇ ਕੱਲ੍ਹ ਲਾਉਂਦੇ ਸੀਗੇ ਤੇ ਉਹਦੇ 'ਚ ਪੈ ਗਿਆ ਮੀਂਹ। ਤਾਂ ਦੇਖਦੇ ਹਾਂ ਹੁਣ ਆਪਾਂ ਉਹਨਾਂ ਦੇ ਵੀ ਕਿਆ ਹਨਾ, ਨਿਕਲਦਾ ਕਿ ਨਹੀਂ ਨਿਕਲਦਾ। ਖੇਤ 'ਚ ਗੇੜਾ ਮਾਰ ਕੇ ਆਉਂਦੇ ਆ ਉਹਨਾਂ ਦੇ 'ਚ। ਜੇ ਤਾਂ ਮੀਂਹ ਹੋ ਗਿਆ ਜ਼ਿਆਦਾ, ਫਿਰ ਤਾਂ ਕੰਮ ਥੋੜ੍ਹਾ ਜਿਹਾ ਔਖਾ। ਇਸ ਵਾਰ ਮੈਨੂੰ ਲੱਗਦਾ ਜੀਰੀਆਂ ਦੇ ਝਾੜ ਘਟਣਗੇ ਹਨਾ। ਬਾਕੀ ਦੇਖੋ, ਵੱਢੇ ਤੇ ਪਤਾ ਲੱਗੂਗਾ। ਹਲੇ ਕੋਈ ਮੰਡੀ 'ਚ ਢੇਰੀ ਗਈ ਤਾਂ ਹੈ ਨਹੀਂ। ਪਹਿਲਾਂ ਕਹਿੰਦੇ ਵੀ 16 ਨੂੰ ਖੁੱਲ੍ਹਣੀਆਂ ਮੰਡੀਆਂ, ਤੇ ਹੁਣ 19 ਨੂੰ ਕਹਿੰਦੇ ਆ ਵੀ 19 ਨੂੰ ਚੱਲਣੀ ਹਨਾ। ਇਸ ਵਾਰ ਹਲਦੀ ਬਹੁਤ ਪਈ ਵੀ ਆ, ਜਿਹਦੇ ਮਰਜ਼ੀ ਖੇਤ 'ਚ ਦੇਖ ਲਾ, ਹਲਦੀ ਪਈ ਵੀ ਆ। ਟੋਟਲੀ ਸਾਰਿਆਂ ਦੇ ਹੀ ਖੇਤਾਂ 'ਚ ਹਲਦੀ ਆ ਨਾ। ਦੇਖੋ ਬਾਕੀ ਹੁਣ ਕਿਆ ਝਾੜ ਨਿਕਲਦਾ ਇਸ ਵਾਰ। ਵੈਸੇ ਜੀਰੀ ਪਾਣੀ ਭਰੀ ਦੀ, ਚਲੋ ਮੀਂਹ ਪੈ ਗਿਆ ਨਾ, ਥੋੜ੍ਹੀ ਬਹੁਤੀ ਰਾਹਤ ਜਿਹੀ ਆਜੂ। ਤੇਲਾ ਵੀ ਪੈ ਰਿਹਾ ਕਿਤੇ ਕਿਤੇ, ਆਪਾਂ ਨੇ ਸਪਰੇਅ ਕਰ ਤਾਂ ਦਿੱਤੀ ਤੀ, ਪਰ ਪੈ ਰਿਹਾ ਕਿਤੇ ਕਿਤੇ। ਚੱਲ ਹੁਣ ਤਾਂ ਸਪਰੇਅ ਹੋਣੀ ਨਹੀਂ, ਕਿਉਂਕਿ ਹੁਣ ਤਾਂ ਵੱਢਣ ਦਾ ਟਾਈਮ ਆ ਨਾ। ਬਾਕੀ ਆਪਾਂ ਨੂੰ ਬਾਈ ਇੰਨਾ ਗਿਆਨ ਵੀ ਨਹੀਂ ਹੈਗਾ ਨਾ, ਮੇਰੇ ਅਕੋਰਡਿੰਗ ਤਾਂ ਹੋਣੀ ਨਹੀਂ, ਕਿਉਂਕਿ ਹੁਣ ਆਪਾਂ ਕਰਨੀ ਵੀ ਨਹੀਂ ਹੈਗੀ।
ਲਓ ਜੀ, ਇਹ ਲੱਗੇ ਹੋਏ ਆ ਆਲੂ, ਪਰ ਉੱਪਰ ਤੇ ਥੋੜ੍ਹਾ ਜਿਹਾ ਕੈੜਾ ਜਿਹਾ ਖੇਤ ਹੋ ਗਿਆ ਹੋਣਾ ਹਨਾ। ਉਹ ਪੈ ਗਿਆ ਤੇਲਾ। ਇਸ ਵਾਰ ਨਹੀਂ ਬਾਈ ਝਾੜ ਨਿਕਲਦਾ, ਬੁਰਾ ਹੀ ਹਾਲ ਆ। ਤਾਂ ਹੀ ਕਹਿੰਦੇ ਆ ਇਸ ਵਾਰ ਕਣਕਾਂ ਵਧੀਆ ਹੋ ਗਈਆਂ ਤੀਆਂ ਤੇ ਹੁਣ ਆਹ ਨਹੀਂ। ਪਹਿਲਾਂ ਬੌਨਾ ਰੋਗ ਰਹਿ ਗਿਆ ਤਾਂ, ਤੇ ਉਹਦੇ ਬਾਅਦ ਫੇਰ ਹਲਦੀ ਉਹ ਬਹੁਤ ਜ਼ਿਆਦਾ ਹੋ ਗਈ, ਵਿੱਚੇ ਡੋਡੀ ਹਲਦੀ, ਤੇ ਆ ਹੁਣ ਲਾਸਟ 'ਚ ਤੇਲਾ। ਔਖਾ ਬਾਈ ਕੰਮ ਇਸ ਵਾਰ, ਇੱਥੇ ਹੀ ਹਾਰਦਾ ਬੰਦਾ। ਤੇ ਬਾਈ ਚਾਂਸ ਇਹ ਆ ਆਲੂਆਂ 'ਚ ਕੋਈ ਪ੍ਰੋਬਲਮ ਹੋ ਗਈ, ਚੱਜ ਨਾਲ ਨਾ ਨਿਕਲੇ ਹਨਾ, ਤੇ ਫੇਰ ਵਿਚਾਰਿਆਂ ਨੂੰ ਕਿੰਨੀ ਦਿੱਕਤ ਆਉਣੀ ਆ। ਮੀਂਹ ਨੈਟ ਦਿਖਾਈ ਨਹੀਂ ਤਾਂ ਰਿਹਾ ਵੀ ਮੀਂਹ ਪੈਣਾ ਅੱਜ। ਅਸੀਂ ਕੱਲ੍ਹ ਨੈਟ ਚੈੱਕ ਕਰਿਆ ਵੀ ਮੀਂਹ ਹੈਗਾ ਜਾਂ ਨਹੀਂ ਹੈਗਾ, 1% ਵੀ ਮੀਂਹ ਨਹੀਂ ਤਾਂ, ਧੁੱਪਾਂ ਦਿਖਾ ਰਿਹਾ ਤਾਂ ਸਾਫ਼ ਮੌਸਮ। ਕੁਛ ਨਹੀਂ ਪਤਾ ਲੱਗਦਾ ਬਾਈ ਅੱਜ ਦੇ ਟਾਈਮ 'ਚ ਵੀ ਕਦ ਮੀਂਹ ਆ ਜਾਵੇ, ਕਦ ਨਾ ਆਵੇ, ਹਨਾ। ਚਲੋ ਕੀ ਕਰ ਸਕਦੇ ਆ, ਬਾਕੀ ਰੱਬ ਦੇ ਹੱਥ ਆ ਸਭ ਕੁਛ।
ਲਓ ਜੀ, ਤੇ ਮੰਡ ਗੁਰਦੁਆਰੇ 'ਚ ਇੱਧਰ ਆਪਾਂ ਲੱਗੇ ਤੂੜੀ ਭਰਨ, ਇੱਧਰ ਦੂਈ ਸਾਈਡ, ਉੱਧਰ ਟਰੱਕ ਖੜ੍ਹਾ ਤਾ, ਇਸ ਕਰਕੇ ਉਹ ਕਹਿੰਦੇ ਇੱਧਰੋਂ ਭਰ ਲਓ। ਤੇ ਆਹ ਟਰੈਕਟਰ ਮੂਹਰੇ ਖੜ੍ਹਾ ਤਾ ਤੇ ਇੱਧਰ ਸਾਈਡ 'ਤੇ ਲਾ ਦੇਣਾ। ਤੇ ਏਦਾਂ ਨਾ ਫਿਰ ਹੈਗੇ ਤਾਂ ਦੋ ਪਾਸੇ ਆ, ਫਿਰ ਉੱਧਰਲੀ ਸਾਈਡ ਫਿਰ ਐਂ ਰਸਤਾ ਖੁੱਲ੍ਹਣਾ ਉਹਨਾਂ ਨੇ ਆਪਣਾ। ਉਹ ਇੱਧਰ ਆਏ ਨਾ, ਫਿਰ ਇਹਦਾ ਰਸਤਾ ਖੁੱਲ੍ਹ ਜੂਗਾ ਨਾ, ਪਿੱਛੇ ਟੀਨਾ ਏ, ਰਸਤਾ ਇਹ ਬਾਹਰ ਜਾਂਦਾ ਖੇਤਾਂ ਨੂੰ ਸਿੱਧਾ। ਬੋਲ ਤਾਂ ਵੀਰੇ, ਮੈਂ ਸਭ ਕੁਝ ਦੱਸਤਾ। ਬਾਕੀ ਦੇਖਦੇ ਆ, ਭਰ ਦੂੰਗੇ ਲੱਗਦਾ ਚੋਪਰ ਅੱਜ, ਰਾਤ ਹਨੇਰਾ ਕਰੂੰਗੇ। ਉਹ ਮੁੰਡੇ ਡਟ ਕੇ ਐਨ ਚੰਗੀ ਤਰ੍ਹਾਂ। ਹਰਸ਼ ਐਨ ਪੂਰਾ ਫਾਰਮ ਚ ਆ। ਇੱਧਰ ਇਹ ਵੀ ਸੇਵਾ ਕਰਾਉਣ ਆਇਆ ਅੱਜ ਮੁੰਡਾ। ਚੱਲ ਚੱਲ ਉੱਧਰ ਕਰ ਲਾ। ਚੱਲ ਚੱਲ। ਚੱਲ ਚੱਲ। ਲਓ ਜੀ, ਟਰੈਕਟਰ ਲਾਤਾ ਆਪਾਂ ਨੇ ਤੇ ਹੁਣ ਇੱਧਰ ਆਪਣਾ ਚੋਬਰ ਲਾ ਦਿੰਦੇ ਬੈਕ।
ਲਓ ਜੀ, ਟਰਾਲਾ ਲਾਤਾ ਬੈਕ ਤੇ ਹੁਣ ਭਰਨੀ ਸ਼ੁਰੂ ਕਰਦੇ ਆ। ਉਹ ਇੱਥੇ ਤਾਂ ਹੁੰਮਸ ਹੀ ਬਹੁਤ, ਉਹ ਇੱਥੇ ਹੁੰਮਸ ਹੀ ਬਹੁਤ ਆ।
ਲਓ ਜੀ, ਚੱਲ ਰਹੀ ਆ ਸੇਵਾ ਆਪਣੀ ਪੂਰੀ ਐਨ। ਹੜ੍ਹ ਪੀੜਤਾਂ ਲਈ ਆਪਾਂ ਚਾਰਾ ਵਗੈਰਾ ਤੇ ਤੂੜੀ ਵਗੈਰਾ। ਇੱਕ ਟਰਾਲਾ ਆਪਾਂ ਨੇ ਚਾਰੇ ਦਾ, ਗੱਠਾਂ ਦਾ, ਤੇ ਇੱਕ ਟਰਾਲਾ ਆਪਾਂ ਨੇ ਲੈ ਕੇ ਜਾਣਾ ਤੂੜੀ ਦਾ ਭਰ ਕੇ। ਆਓ ਜੀ, ਤੂੜੀ ਦਾ ਟਰਾਲਾ ਹੋ ਗਿਆ ਭਰ ਆਪਣਾ। ਤੇ ਸੇਵਾਦਾਰ। ਤੇ ਹੁਣ ਲੱਗੇ ਆਪਾਂ ਥੈਲੇ ਲੱਦਣ ਹਨਾ, ਤੇ ਇਹਦੇ ਪਰ ਉਹਤੇ ਬਾਅਦ ਥੈਲੇ ਲੱਦ ਕੇ ਤੇ ਫਿਰ ਆਪਾਂ ਤਰਪਾਲ ਜੀ ਪਾ ਦਾਂਗੇ। ਹਾਂ, ਆਹ ਮੁੰਡਾ ਅੱਜ ਪਹਿਲੀ ਵਾਰ ਕੰਮ ਕਰਦਾ ਦੇਖਿਆ ਮੈਂ। ਹੈਂ, ਕਿਹਨੂੰ ਦੱਸਦਾ? ਕਿਹਨੂੰ ਦੱਸਦਾ? ਕਿਹਨੂੰ ਦੱਸਦਾ? ਹੈਂ? ਨਾ, ਧੋ ਨਹੀਂ ਹੁੰਦੀ ਪ੍ਰੀਤ, ਬਹੁਤ ਹੋ ਗਈ ਯਾਰ। ਉੱਪਰ ਐ ਕਰਨਾ, ਥੈਲੇ ਲਾ ਕੇ ਨਾ ਉੱਪਰ ਤਰਪਾਲ ਪਾ ਕੇ ਰੱਸੀਆਂ ਬੰਨ੍ਹ ਲੈਣੀਆਂ। ਐਦਾਂ ਕਰ ਲੈਣਾ ਆਪਾਂ ਨੇ। ਲਓ ਜੀ, ਤੇ ਆਪਾਂ ਨੇ ਥੈਲੇ ਲੱਦ ਲਏ ਨਾ, ਹੇਠਾਂ ਆਪਣੇ ਤੂੜੀ ਹੋ ਗਈ ਤੇ ਉੱਪਰ ਹੋ ਗਏ ਥੈਲੇ ਨਾ, ਇਹਨਾਂ 'ਚ ਵੀ ਤੂੜੀ ਆ ਵੈਸੇ। ਤੇ ਬਾਕੀ ਹੁਣ ਇਹਦੇ ਪਰ ਦੇਖਦੇ ਆ ਤਰਪਾਲ ਪਾਉਂਦੇ ਆ, ਨਹੀਂ ਸਵੇਰੇ ਸਾਜਰੇ ਤਰਪਾਲ ਪਾ ਕੇ ਨਾ ਫਿਰ ਰੱਸੀਆਂ ਮਾਰ ਦਾਂਗੇ। ਲਓ ਜੀ, ਤਿਆਰੀ ਆ ਆਪਣੀ ਤੇ ਇੱਕ ਆਪਣਾ ਟਰਾਲਾ ਹੋ ਗਿਆ ਤਿਆਰ ਤੇ ਇੱਕ ਕਰਦੇ ਆ ਆਪਾਂ ਕੱਲ੍ਹ ਨੂੰ, ਹਨਾ। ਉਹ ਭਾਗੂ, ਉਹ ਉੱਪਰ ਵਾਲਾ ਥੈਲਾ ਗਲਤ ਆ, ਉਹਨੂੰ ਸਿੱਧਾ ਕਰ ਦੇ। ਮੈਂ ਨਹੀਂ ਰੱਖਿਆ। ਗੱਬੇ ਜੇ ਨੂੰ ਕਰ ਦੇ ਉਹਨੂੰ ਉੱਧਰ। ਹਾਂ, ਦੂਏ ਲੋਟ ਕਰ ਦੇ ਇਹਨੂੰ। ਹਾਂ, ਸਿੱਧਾ ਕਰ ਦੇ। ਤੇ ਹੇਠਾਂ ਆਪਾਂ ਨੇ ਤੂੜੀ, ਜਿਵੇਂ ਤੁਹਾਨੂੰ ਦੱਸਿਆ ਨਾ, ਸਾਰੀ ਖੁੱਲ੍ਹੀ ਧੋ ਧੂ ਕੇ ਤੂੜੀ ਲੱਦ ਲਈ ਤੇ ਉੱਪਰ ਪਹਿਲਾਂ ਤੂੜੀ ਵਾਲੇ ਥੈਲੇ ਭਰੇ ਵੇ ਤੇ ਆਪਾਂ ਨੇ, ਤੇ ਉਹ ਕਰ ਲਏ ਆਪਾਂ ਨੇ ਨਾ। ਤੇ ਚਲੋ ਤਿਆਰੀ ਆ, ਹੁਣ ਦੇਖਦੇ ਹਾਂ ਜੇ ਤਰਪਾਲ ਮਿਲ ਗਈ ਤਾਂ ਹੁਣ ਪਾ ਲੈਂਦੇ ਆ, ਨਹੀਂ ਫਿਰ ਸਵੇਰੇ ਪਾ ਲਾਂਗੇ ਆਪਾਂ ਹਨਾ।
ਸਾਰੀ ਦੱਬ ਤੇ
ਲਓ ਬਈ, ਮੁੰਡੇ ਤਿਆਰੀ ਕਰ ਰਹੇ ਆ, ਲਾਈਟਿੰਗ ਮਾਈਟਿੰਗ ਸੈੱਟ।
ਬੈਕ ਲਾਈਟ ਆ ਇਹ, ਪਾਰਕਿੰਗ ਆ ਇਹ, ਹਾਂ।
ਵੀਰੇ ਤਾਂ ਫੜ ਲੈ ਫੋਨ, ਸਾਰੇ ਵੀਡੀਓ ਦਿਖਾ ਦੇ।
ਨਵੇਂ ਟਰਾਲੀ ਦੀ ਲਾਈਟਿੰਗ।
ਆਹੀ ਬਲਣੀ ਆ, ਆਹੀ ਬਲਣੀ ਫਿਰ ਤਾਂ।
ਹਾਂ।
ਰੁਕ ਜਾ, ਉਹ ਜੱਗਾ ਬੌਸ ਗਿਆ ਮੂਹਰੇ ਨੂੰ।
ਜੱਗਾ
ਆ ਜੱਗਾ ਬੌਸ ਆਇਆ ਜੀ।
ਲਾਈਟ ਖੜ ਗਈ।
ਹਾਂ, ਝੜ ਗਈ ਏ।
ਫਿਰ ਤਾਂ ਇਹ ਤਾਂ ਚਲਾਇਆ ਵੀ ਨਹੀਂ ਟਰਾਲਾ।
ਝੜ ਗਈ ਬਾਈ, ਝੜ ਗਈ।
ਲਓ ਬਈ, ਤਰਪਾਲ ਪਾਉਣ ਲੱਗੇ ਹੁਣ। ਉੱਪਰੋਂ ਪੂਰੀ ਕਵਰ ਕਰ ਦੇਣੀ ਸਾਰੀ ਤੇ ਇੱਧਰੋਂ ਚੱਕ ਕੇ।
ਆਹ ਟਰਾਲੇ ਦੇ ਨਾਲੇ ਮੈਚ ਕਰ ਗਈ।
ਉਹੀ ਤਾਂ ਗ੍ਰੀਨ।
ਟਰਾਲਾ ਹਰੀ ਤਰਪਾਲ।
ਹਾਂ। ਇਹ ਕਿੰਨੇ ਫੁੱਟ ਆ ਪ੍ਰੀਤ?
19 ਫੁੱਟ ਆ ਵੀਰੇ।
ਇਹ ਹੁਣੇ ਬਣਾਇਆ ਨਵਾਂ?
ਹਾਂ, ਨਵਾਂ ਹੀ ਬਣਾਇਆ।
ਕਿੰਨੇ ਕੁ ਦਾ ਬਣਿਆ?
ਪੰਜ ਹੋਣਾ ਯਾਰ, ਪੰਜ ਪੰਜ ਦਾ।
ਪੰਜ।
ਰਵੀ, ਉੱਪਰ ਚੱਲ। ਰੱਸਾ। ਬਹੁਤ ਆ। ਪਾਏ ਆ ਲਾ ਯਾਰ, ਇਹਦਾ ਬੜਾ। ਪਰ
ਦੇਖੋ, ਚੈੱਕ ਕਰੋ ਹੁਣ।
ਉਹ ਦੇਖ ਲਓ, ਕਹਿੰਦਾ ਚੈੱਕ ਕਰ ਲਓ ਇੱਕ ਵਾਰੀ।
ਸਿਰਾ ਦੇਖ ਲਓ।
ਚੱਲ ਚੱਲ, ਖਿੱਚ।
ਉਹ ਪਿੱਛੇ ਚੱਕ ਹੋਰ।
ਉਧਰ ਜ਼ਿਆਦਾ। ਹਾਂ। ਡਰ ਲੱਗਦਾ ਯਾਰ।
ਬੈਠੇ ਉੱਪਰ ਇੱਕ ਮਿੰਟ, ਖਿੱਚੀ ਨਾ ਤਰਪਾਲ।
ਨਾਲੇ ਆਵੇ ਕਿਤੇ। ਵਧੀਆ ਬਣੂਗਾ ਵੈਸੇ ਵਲੌਗ, ਵਧੀਆ ਬਣੂਗਾ।
ਬੱਲੇ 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 ਬੱਲੇ, ਗਰਦ ਕਿੰਨੀ ਐ ਸਿਰ ਦੀ ਪਰ।
ਹੋਣੀ ਓ ਆ ਪਤੰਦਰਾ ਹੁਣ।
ਹਾਂ ਹਾਂ, ਉਹੀ ਕਾਰਨ ਲੋੜੇ ਨਹੀਂ ਇੱਥੇ ਤਾਂ।
ਹੈਂ? ਅੱਛਾ। ਟਰਾਲਾ ਤਾਂ ਘੈਂਟ ਆ, ਬਹੁਤ ਘੈਂਟ ਲੱਗਦਾ।
ਉਹ ਜਿੰਨੀ ਧੂੜ ਠਾ ਲੇਗਾ ਤੂੰ, ਉਹ ਸਾਰੀ ਉਹ ਉੱਥੇ ਜਾਣੀ ਆ। ਤੇ ਬਾਅਦ ਚ ਇਕੱਠੀ ਸਾਫ਼ ਹੋਊਗੀ। ਉਹ ਹੋ ਜਾਣੀ, ਉਹਦਾ ਕੋਈ ਚੱਕਰ ਨਹੀਂ ਬਾਅਦ ਚ। ਚੱਲ ਬਈ, ਇਹ ਤਾਂ ਹੋ ਗਈ। ਹੁਣ ਰੱਸੀਆਂ ਲੱਗੇ ਪਾਉਣ। ਲੱਗੇ ਬਸ ਉਹਦੇ।
ਲਓ ਜੀ, ਤੇ ਆਪਾਂ ਨੇ ਤਰਪਾਲ ਤਰਪੂਲ ਪਾਤੀ ਤੇ ਹਲੇ ਆਪਾਂ ਨੇ ਟਰਾਲਾ ਉਰੀ ਖੜਾਤਾ ਨਾ, ਤੇ ਸਵੇਰੇ ਚੱਲਦੇ ਆਂ ਫਿਰ ਆਪਾਂ ਤੇ ਕਰਦੇ ਆਂ ਰਵਾਨਗੀ ਤੇ ਸਵੇਰੇ ਚੱਲਾਂਗੇ। ਠੀਕ ਹੈ ਜੀ, ਇਸੇ ਤੇ ਤਰ੍ਹਾਂ ਕਰਦੇ ਆਂ ਆਪਾਂ ਬਲੌਗ the and ਤੇ ਮਿਲਦੇ ਆਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਝ ਨਿਊ ਜਿਹਾ।